ਤੇ ਨੰਬਰ ਤੇ ਤੇ ਗੱਲ ਇਹ ਹੈ ਕਿ ਧਰਮ ਪ੍ਰਚਾਰ ਦੀ ਲਹਿਰ ਚੱਲ ਰਹੀ ਹੈ ਠੀਕ ਹੈ ਜੀ ਧਰਮ ਪਰਵਰਤਨ ਜਿਹੜਾ ਹੋ ਰਿਹਾ ਪਿਛਲੇ ਕਈ ਸਾਲਾਂ ਤੋਂ ਜੀ ਉਹਦੇ ਵਾਸਤੇ ਧਰਮ ਪ੍ਰਚਾਰ ਦੀ ਲਹਿਰ ਪ੍ਰਚੰਡ ਕਰਨੀ ਬੜੀ ਜ਼ਰੂਰੀ ਹੈ ਨੰਬਰ 2 ਉੱਤੇ ਨਸ਼ਿਆਂ ਦਾ ਵੀ ਬੋਲਬਾਲ ਹੈ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਵੀ ਬਚਾਉਣਾ ਹੈ ਤੇ ਧਰਮ ਧਰਮ ਪਰਵਰਤਨ ਦੀ ਜਿਹੜੀ ਲਹਿਰ ਹੈ ਉਹਦੇ ਤੋਂ ਵੀ ਬਚਾਉਣਾ ਹੈ ਉਹਦੇ ਵਾਸਤੇ ਸਿੰਘ ਸਾਹਿਬ ਹੁਣਾਂ ਨੇ ਉਦਮ ਕੀਤਾ ਵੀ ਸਿੱਖੀ ਦੀ ਲਹਿਰ ਸ਼ੁਰੂ ਕਰੀਏ ਤੇ ਮੈਨੂੰ ਵੀ ਉਹਨਾਂ ਨੇ ਸੱਦਾ ਦਿੱਤਾ ਮੈਂ ਆਪਣਾ ਪੱਖ ਰੱਖਣ ਵਾਸਤੇ ਆਇਆ ਤੇ ਉਹਨਾਂ ਨੇ ਜੋ-ਜੋ ਮੈਨੂੰ ਪੁੱਛਿਆ ਪੰਥ ਦੇ ਵਡੇਰੇ ਹੇਤਾਂ ਨੂੰ ਮੁੱਖ ਰੱਖਦੇ ਆਂ ਪੰਜਾਬ ਦੀ ਜਵਾਨੀ ਨੂੰ ਵੇਖਦੇ ਆਂ ਧਰਮ ਪਰਵਰਤਨ ਦੀ ਵੱਧ ਰਹੀ ਲਹਿਰ ਨੂੰ ਵੇਖਦੇ ਆਂ ਮੈਂ ਜਾਣੇ ਅਣਜਾਣੇ ਜੇ ਕੋਈ ਮੇਰੇ ਸ਼ਬਦ ਅਪਸ਼ਬਦ ਹੋਏ ਉਹਦੀ ਮੈਂ ਖਿਮਾ ਜਾਂਚਨਾ ਕੀਤੀ ਹੈ ਕਿ ਮਾਂ ਜਾਂਚ ਨਾ ਕੀਤੀ ਹੈ ਸਿਰਫ ਫੈਸਲੇ ਹੀ ਇਹ ਅੱਜ ਬੜੀ ਵੱਡੀ ਲੋੜ ਹੈ ਇਹ ਪ੍ਰਚਾਰ ਦੀ ਲਹਿਰ ਪੰਜਾਬ 'ਚ ਸ਼ੁਰੂ ਕੀਤੀ ਜਾਵੇ 20 ਸਾਲਾਂ ਦਾ 20 ਸਾਲਾਂ ਦਾ ਮੇਰਾ ਪਰ ਧਰਮ ਪ੍ਰਚਾਰ ਦਾ ਤਜਰਬਾ ਹੈ ਲੱਖਾਂ ਲੋਕਾਂ ਨੂੰ ਅਸੀਂ ਅਮਰਿਤ ਛਕਾਇਆ ਹੈ ਤੇ ਹੁਣ ਅਸੀਂ ਤਗੜੇ ਹੋ ਕੇ ਅਮਰ ਸੰਚਾਰ ਕਰਾਵਾਂਗੇ 2020 ਦੀ ਗੱਲ ਹੈ ਜਿਸ ਵੇਲੇ ਪਾਬੰਦੀ ਲੱਗੀ ਸੀ ਪਰ ਜਿਹੜੇ ਹਿਸਾਬ ਨਾਲ ਧਰਮ ਪਰਿਵਰਤਨ ਹੁਣ ਜਿਆਦਾ ਹੋ ਰਿਹਾ ਤੇ ਉਹਦੇ ਵਾਸਤੇ ਸਾਨੂੰ ਫੈਸਲੇ ਬਦਲਨੇ ਵੀ ਪੈਂਦੇ ਆ ਤੇ ਸਿੰਘ ਸਾਹਿਬ ਨੇ ਜਿਹੜੀ ਸੋਹਰਦਤਾ ਵਿਖਾਈ ਹੈ ਆਵਾਜ਼ ਮਾਰੀ ਹੈ ਸਾਡਾ ਬਖ ਸੁਣਿਆ ਉਹ ਮੈਨੂੰ ਚੰਗਾ ਲੱਗਾ ਪ੍ਰਚਾਰਕਾਂ ਨੂੰ ਕੰਮਰਕਸ਼ੇ ਕਰਨੇ ਚਾਹੀਦੇ ਆ ਬੋਲਦਿਆਂ ਕਈ ਵਾਰੀ ਜਾਣੇ ਅਣ ਜਾਣੇ ਸੱਤ ਭੁੱਲਾ ਵੀ ਹੋ ਜਾਂਦੀਆਂ ਕੋਈ ਸ਼ਬਦ ਤਲਕੀ ਵਿੱਚ ਬੋਲੇ ਜਾਂਦੇ ਆ ਉਹ ਮੈਂ ਅਕਾਲ ਤੱਕ ਸਾਬ ਤੇ ਵੀ ਬੋਲ ਕੇ ਆਇਆ ਤੇ ਤੁਹਾਡੇ ਮਾਧਿਅਮ ਰਾਈ ਵੀ ਪੰਥ ਤੋਂ ਪੰਥਕ ਜਥੇਬੰਦੀਆਂ ਤੋਂ ਵੀ ਮੈਂ ਖਿਮਾਂ ਦੀ ਜਾਚਨਾ ਕਰਦਾ ਧਾਰਮਿਕ ਸਜ਼ਾ ਨਹੀਂ ਉਹਨਾਂ ਨੇ ਸਿਰਫ ਆਪਣਾ ਸਿਰਫ ਦੇਖਾਉਣ ਦੀ ਗੱਲ ਕੀਤੀ ਸੋ ਦੇਖਾਉਣ ਇਕ ਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਹੁਣਾਂ ਨੂੰ ਵੀ ਚਾਹੀਦਾ ਹੈ ਕਿ ਹੁਣ ਉਹ ਜਿੱਦਾਂ ਮੈਂ ਆਪਣੇ ਸ਼ਬਦਾਂ ਦੀ ਮਾਫੀ ਮੰਗੀ ਹੈ ਉਹ ਆਪਣੀਆਂ ਚਲਾਈਆਂ ਗੋਲੀਆਂ ਦੀ ਤੇ ਸ਼ਬੀਲ ਜਿਹੜੀ ਉਹਨਾਂ ਨੇ ਬਦਨਾਮ ਕੀਤੀ ਸੀ ਉਹ ਮੇਰੇ ਕੋਲੋਂ ਨਾ ਮੰਗਣ ਅਕਾਲ ਤਖਤ ਸਹਿਬ ਤੇ ਆ ਕੇ ਸ਼ਬੀਲ ਬਾਰੇ ਗੱਲ ਕਰ ਦੇਣ ਵੀ ਉਹ ਜੋ ਹੋਇਆ ਸੀ ਠੀਕ ਨਹੀਂ ਕਿ ਨੰਬਰ ਤੇ ਤੇ ਗੱਲ ਇਹ ਹੈ ਕਿ ਧਰਮ ਪ੍ਰਚਾਰ ਦੀ ਲਹਿਰ ਚੱਲ ਰਹੀ ਹੈ ਠੀਕ ਹੈ ਜੀ ਧਰਮ ਪਰਵਰਤਨ ਜਿਹੜਾ ਹੋ ਰਿਹਾ ਪਿਛਲੇ ਕਈ ਸਾਲਾਂ ਤੋਂ ਜੀ ਉਹਦੇ ਵਾਸਤੇ ਧਰਮ ਪ੍ਰਚਾਰ ਦੀ ਲਹਿਰ ਪ੍ਰਚੰਡ ਕਰਨੀ ਬੜੀ ਜ਼ਰੂਰੀ ਹੈ ਤੇ ਨੰਬਰ 2 ਦੇ ਉੱਤੇ ਯਾਰ ਇਹਨੂੰ ਥੱਲੇ ਕਰ ਲੈ ਕੇ ਨੰਬਰ ਨੰਬਰ 2 ਉੱਤੇ ਨਸ਼ਿਆਂ ਦਾ ਵੀ ਬੋਲਬਾਲਾ ਹੈ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਵੀ ਬਚਾਉਣਾ ਹੈ ਧਰਮ ਪਰ ਧਰਮ ਪਰ ਵਰਤਨ ਦੀ ਜਿਹੜੀ ਲਹਿਰ ਹੈ ਉਹਦੇ ਤੋਂ ਵੀ ਬਚਾਉਣਾ ਹੈ ਜੀ ਉਹਦੇ ਵਾਸਤੇ ਸਿੰਘ ਸਾਹਿਬ ਹੁਣਾਂ ਨੇ ਉਦਮ ਕੀਤਾ ਵੀ ਸਿੱਖੀ ਦੀ ਲਹਿਰ ਸ਼ੁਰੂ ਕਰੀਏ ਤੇ ਮੈਨੂੰ ਵੀ ਉਹਨਾਂ ਨੇ ਸੱਦਾ ਦਿੱਤਾ ਮੈਂ ਆਪਣਾ ਪੱਖ ਰੱਖਣ ਵਾਸਤੇ ਆਇਆ ਤੇ ਉਹਨਾਂ ਨੇ ਜੋ ਜੋ ਮੈਨੂੰ ਪੁੱਛਿਆ ਪੰਥ ਦੇ ਵਡੇਰੇ ਹਿਤਾ ਨੂੰ ਮੁੱਖ ਰੱਖਦੇ ਆਂ ਪੰਜਾਬ ਦੀ ਜਵਾਨੀ ਨੂੰ ਵੇਖਦੇ ਆਂ ਧਰਮ ਪਰਵਰਤਨ ਦੀ ਵੱਧ ਰਹੀ ਲਹਿਰ ਨੂੰ ਵੇਖਦੇ ਆਂ ਮੈਂ ਜਾਣੇ ਹਨ ਜਾਣੇ ਜੇ ਕੋਈ ਮੇਰੇ ਸ਼ਬਦ ਅਪਸ਼ਬਦ ਹੋਏ ਉਹਦੀ ਮੈਂ ਖਿਮਾ ਜਾਂਚਨਾ ਕੀਤੀ ਐ ਸਿਰਫ ਇਸ ਲਈ ਕਿ ਅੱਜ ਬੜੀ ਵੱਡੀ ਲੋੜ ਐ ਕਿ ਪ੍ਰਚਾਰ ਦੀ ਲਹਿਰ ਪੰਜਾਬ 'ਚ ਸ਼ੁਰੂ ਕੀਤੀ ਜਾਵੇ 20 ਸਾਲਾਂ ਦਾ 20 ਸਾਲਾਂ ਦਾ ਮੇਰਾ ਪਰ ਧਰਮ ਪ੍ਰਚਾਰ ਦਾ ਤਜਰਬਾ ਹੈ ਲੱਖਾਂ ਲੋਕਾਂ ਨੂੰ ਅਸੀਂ ਅਮਰਤ ਸ਼ ਆਇਆ ਹੈ ਤੇ ਹੁਣ ਅਸੀਂ ਤਕੜੇ ਹੋ ਕੇ ਅਮਰ ਸੰਚਾਰ ਕਰਾਵਾਂ। ਬਈ ਸਭ ਜੀ ਨਾ ਇਹਨਾਂ ਸਮਾਂ ਕੋ ਲੱਗਿਆ। ਇਹ ਇਹਦਾ ਇਹਦਾ ਕਾਰਨ ਹੈ ਉਦੋਂ ਦੇ ਹਾਲਾਤ ਹੋਰ ਸੀ। ਠੀਕ ਹੈ ਜੀ। ਇਹ 2020 ਦੀ ਗੱਲ ਹੈ ਜਿਸ ਵੇਲੇ ਪਾਬੰਦੀ ਲੱਗੀ ਸੀ। ਪਰ ਜਿਹੜੇ ਹਿਸਾਬ ਨਾਲ ਧਰਮ ਪਰਿਵਰਤਨ ਹੁਣ ਜ਼ਿਆਦਾ ਹੋ ਰਿਹਾ ਤੇ ਉਹਦੇ ਵਾਸਤੇ ਸਾਨੂੰ ਫੈਸਲੇ ਬਦਲਨੇ ਵੀ ਪੈਂਦੇ ਆ ਤੇ ਸਿੰਘ ਸਾਹਿਬ ਨੇ ਜਿਹੜੀ ਸਿਹਰਦਤਾ ਵਿਖਾਈ ਹੈ, ਆਵਾਜ਼ ਮਾਰੀ ਹੈ ਸਾਡਾ ਬਖ ਉਹ ਮੈਨੂੰ ਚੰਗਾ ਲੱਗਿਆ ਸਿੱਖ ਸਾਹਿਬ ਦੀ ਅਗਵਾਈ ਹੇਠ ਪ੍ਰਚਾਰ ਦੀ ਜਿਹੜੀ ਲਹਿਰ ਉਹ ਮਜਬੂਤੀ ਮਿਲ ਬਹੁਤ ਅਕਾਲ ਤਖਤ ਸਾਹਿਬ ਦੀ ਅਗਵਾਈ ਹੈ ਜੀ ਸਿੱਖ ਸਾਹਿਬ ਕੋਈ ਫੈਸਲਾ ਠੀਕ ਮੰਨਦੇ ਹੋ ਜੀ ਮੈਂ ਹਾਂ ਇਹ ਫੈਸਲਾ ਠੀਕ ਹੈ ਜਿਹੜੇ ਸਾਰਿਆਂ ਨੂੰ ਕੱਤਰ ਕੀਤਾ ਜਾ ਰਿਹਾ ਹੈ ਇੱਕ ਬਹੁਤ ਹਾਂ ਬਹੁਤ ਸੋਹਣੀ ਗੱਲ ਹੈ ਬਹੁਤ ਸੋਹਣੀ ਗੱਲ ਹੈ ਸਾਰੇ ਪ੍ਰਚਾਰਕਾਂ ਨੂੰ ਕੰਮਰ ਕੱਸੇ ਕਰਨੇ ਚਾਹੀਦੇ ਆ ਬੋਲਦਿਆਂ ਕਈ ਵਾਰੀ ਜਾਣੇ ਅਣਜਾਣੇ ਸਾਥ ਉੁੱਲਾ ਵੀ ਹੋ ਜਾਂਦੀ ਹੈ ਕੋਈ ਸ਼ਬਦ ਕਲਖੀ ਵਿੱਚ ਬੋਲੇ ਜਾਂਦੇ ਆ ਉਹ ਮੈਂ ਅਕਾਲ ਤਖਤ ਸਾਹਿਬ ਤੇ ਵੀ ਬੋਲ ਕੇ ਆਇਆ ਆ ਤੇ ਤੁਹਾਡੇ ਮਾਧਿਅਮ ਰਾਈਵੇਂ ਪੰਥ ਤੋਂ ਪੰਥਕ ਜਥੇਬੰਦੀਆਂ ਤੋਂ ਵੀ ਮੈਂ ਖਿਮਾਂਦੀ ਜਾਚਣਾ ਕਰਦਾ ਧਾਰਮਿਕ ਸਜ਼ਾ ਨਹੀਂ ਉਹਨਾਂ ਨੇ ਸਿਰਫ ਆਪਣਾ ਸਿਰਫ ਦੇਖਾਉਣ ਦੀ ਗੱਲ ਕੀਤੀ ਸੋ ਦੇਖਾ ਕੋਮ ਦੇ ਵਿੱਚ ਲਸ ਲਸ ਦੇ ਨਾਲ ਨਹੀਂ ਵਧੀਆ ਗੱਲ ਤਾਂ ਇਹ ਹੈ ਇੱਕ ਇੱਕ ਵਧੀਆ ਇੱਕ ਇੱਕ ਸੈਕਿੰਡ ਤੋਂ ਵੀ ਆਵਾਜ਼ ਬੜੇ ਚਿਰ ਤੋਂ ਰਿਹਾ ਹੈ ਉਹਦੇ ਤੋਂ ਰਹੀ ਸਟੈਂਡਰਡ ਇਹ ਅਕਾਲ ਤਖਤ ਸਾਹਿਬ ਵਾਲਾ ਮਸਲਾ ਵੱਖਰਾ ਹੈ ਜੀ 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 ਆ ਸਾਹਮਣੇ ਬਾਬਾ ਜਰਨੈਲ ਸੇਕਾ ਹੋਣਾ ਦੀ ਥਾ ਬਣੀ ਹੈ ਜੀ ਜੀ ਅਸੀਂ ਇਸ ਜਗ੍ਹਾ ਦਾ ਸਤਿਕਾਰ ਕਰਦੇ ਆ ਅਸੀਂ ਮੈਂ ਇਹ ਬੇਨਤੀ ਕਰਦਾ ਕਿ ਜਿਵੇਂ ਮੈਂ ਆਪਣਾ ਵੱਡਾ ਦਿਲ ਕਰਕੇ ਗਲਤੀਆਂ ਕੀਤੀਆਂ ਨਾ ਕੀਤੀਆਂ ਫਿਰ ਵੀ ਆ ਕੇ ਆਪਣੇ ਸ਼ਬਦ ਸ਼ਬਦਾਂ ਦੀ ਖਿਮਾ ਮੰਗੀ ਹੈ ਤੇ ਤਕਸਾਲ ਦੇ ਮੁਖੀ ਤਕਸਾਲ ਦੇ ਮੁਖੀ ਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਹੁਣਾਂ ਨੂੰ ਵੀ ਚਾਹੀਦਾ ਹੈ ਕਿ ਹੁਣ ਉਹ ਜਿੱਦਾਂ ਮੈਂ ਆਪਣੇ ਸ਼ਬਦਾਂ ਦੀ ਮਾਫੀ ਮੰਗੀ ਹੈ ਉਹ ਆਪਣੀਆਂ ਚਲਾਈਆਂ ਗੋਲੀਆਂ ਦੀ ਦੇ ਸ਼ਬੀਲ ਜਿਹੜੀ ਉਹਨਾਂ ਨੇ ਬਦਨਾਮ ਕੀਤੀ ਸੀ ਉਹ ਮੇਰੇ ਕੋਲੋਂ ਨਾ ਮੰਗਣ ਅਕਾਲ ਤਖਤ ਸਾਹਿਬ ਤੇ ਆ ਕੇ ਸ਼ਬੀਲ ਬਾਰੇ ਗੱਲ ਕਰ ਦੇਣ ਵੀ ਉਹ ਜੋ ਹੋਇਆ ਸੀ ਠੀਕ ਨਹੀਂ ਜੇ ਮੈਂ ਆ ਕੇ ਆਪਣੇ ਸ਼ਬਦਾਂ ਦੀ ਬੋਲੇ ਕੋਈ ਸ਼ਬਦਾਂ ਦੀ ਵਾਸਤੇ ਮੈਂ ਮਾਫੀ ਮੰਗ ਸਕਦਾ ਖੜਾ ਹੋ ਸਕਦਾ ਪੰਥ ਦੇ ਵਡੇਰੇ ਹਿੱਤਾਂ ਲਈ ਤੇ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਉਸ ਵੇਲੇ ਗੋਲੀਆਂ ਚੱਲੀਆਂ ਕਿਸੇ ਦਾ ਪੁੱਤ ਮਰਿਆ ਕਿਸੇ ਦਾ ਪਿਓ ਮਰਿਆ ਕਿਸੇ ਦਾ ਭਰਾ ਮਰਿਆ ਉਹਦੇ ਵਾਸਤੇ ਵੀ ਉਹ ਵੀ ਕਹਿਣ ਵੀ ਸਾਡੇ ਤੋਂ ਇਹ ਠੀਕ ਨਹੀਂ ਹੋਇਆ ਉਹ ਹੋਰ ਵੀ ਚੰਗੀ ਗੱਲ ਹੋਏਗੀ ਤੇ ਪੰਥ ਦੇ ਵਿੱਚ ਇਕਾ ਹੋਏਗਾ ਕਿ ਉਹਨਾਂ ਨੇ ਵੀ ਇਹ ਗੱਲ ਮੰਨੀ ਇਹ ਹੁਣ ਵੱਖਰਾ ਹੋ ਜਾਣਾ ਜੇ